ਨੁਕਸਾਨ ਬਹੁਤ ਹੈ।
ਹਾਂ, ਨੁਕਸਾਨ ਤਾਂ ਦੇਖੋ, ਜਿਹੜਾ ਨੁਕਸਾਨ ਤਾਂ ਹਜੇ ਥੋੜੇ ਦਿਨਾਂ ਬਾਅਦ ਹੋ ਰਿਹਾ ਰਹੂਗਾ।
ਅਸੈਸਮੈਂਟ ਹੋਣ ਲੱਗੀ।
ਹਾਂ, ਹਜੇ ਤਾਂ ਜਦੋਂ ਥੱਲੇ ਜਾਊ ਪਾਣੀ, ਹਜੇ ਤਾਂ ਚੀਜ਼ਾਂ।
Mankirt ਭਾਈ, ਇੱਕ ਚੀਜ਼ ਆ, ਜਦੋਂ ਪਾਣੀ ਆਇਆ ਉਦੋਂ ਬਹੁਤ ਸਾਰੇ ਲੋਕ ਸੀਗੇ।
ਹਾਂਜੀ।
ਗਰਾਊਂਡ ਤੇ ਅਸਲ ਲੋਕਾਂ ਨੂੰ ਮੈਂ ਕਹਿੰਦਾ ਕਿ ਤੁਹਾਡੇ ਵੱਲੋਂ ਵੀ ਅਪੀਲ ਹੋਣੀ ਚਾਹੀਦੀ ਕਿ ਹੁਣ ਲੋਕਾਂ ਨੂੰ ਆਉਣਾ ਚਾਹੀਦਾ।
ਵਿਕਰਮ ਵੀਰੇ, ਹੁਣ ਆਪਾਂ ਦੇਖ ਲਓ, ਸਵੇਰ ਦੇ ਆਪਾਂ ਨਿਕਲੇ ਆ ਹਨਾ, ਜੋ ਚਾਰ ਨਹੀਂ ਨਹੀਂ, ਸਾਰੇ ਮੈਂ ਤਾਂ ਸਵੇਰੇ ਉੱਠਿਆ 6 ਵਜੇ ਇੱਥੋਂ ਚੱਲ ਪਏ ਆ, ਠੀਕ ਆ।
ਆ ਰਹੇ ਆ ਵੀਰੇ।
ਕੱਲ ਵੀ ਆਪਾਂ ਸਾਰਾ ਦਿਨ ਇੱਥੇ ਆ, ਪਰਸੋਂ ਦਾ ਦਿਨ ਵੀ ਇੱਥੇ ਆ, ਠੀਕ ਆ। Bag ਲੱਦੇ ਹੋਏ ਆ, ਆਪਾਂ ਖਾਲੀ ਕਰ ਕੇ ਜਾਣੇ ਆਂ। ਪੈਸਾ ਉੱਥੇ ਜਾਵੇ ਜਿੱਥੇ ਪ੍ਰੋਪਰ ਨੀਡ ਆ, ਜਿੱਥੇ, ਕਿਉਂਕਿ ਬਹੁਤ ਹੱਕ ਦੀ ਬੜੀ ਮਿਹਨਤ ਦੀ ਕਮਾਈ ਕਮਾਈ ਆ। ਮੈਂ ਨਹੀਂ ਕਹਿੰਦਾ ਵੀ ਕਿਤੇ ਕਿਉਂਕਿ ਆਪਣੇ ਤੋਂ ਕੀ ਸਾਰੇ ਆਪਣੇ ਆਪਣੇ ਤੋਂ ਰਿਹਾ ਨਹੀਂ ਜਾਂਦਾ, ਠੀਕ ਆ। ਆਪਾਂ ਇਹ ਵੀ ਮਾਤਾ ਉਵੇਂ ਆ, ਕਿਉਂਕਿ ਆਪਾਂ ਜਿਵੇਂ ਆਪ ਘਰੇ ਨਹੀਂ ਕੋਈ ਚੀਜ਼ ਲੈਣੀ ਹੁੰਦੀ, ਕਦੇ LCD ਲੈਣੀ ਆ ਕੋਈ ਚੀਜ਼, ਆਪਾਂ ਬਿੱਲ ਥੋੜੀ ਵੇਖਦੇ ਆ। ਦੁਕਾਨਦਾਰ ਕਹਿੰਦਾ ਵੀ ਇੰਨੇ ਦੀ ਆ, ਆਪਾਂ ਤਾਂ ਕਹਿੰਦਾ 10,000 ਤੂੰ ਹੋਰ ਫਾਲਤੂ ਲੈ ਲੈ, ਛੇਤੀ ਪੈਕ ਕਰ, ਅੱਜ ਨਹੀਂ ਮਿਲਣਾ। ਮੈਂ ਕਿਹਾ ਹਫ਼ਤੇ ਤੱਕ ਮਿਲੂਗਾ ਹਨਾ। ਮੈਂ ਕਿਹਾ 30 40 ਹਜ਼ਾਰ ਉੱਤੇ ਫੜ, ਉਹ ਕਹਿੰਦਾ ਲੈ ਜਾਓ। ਮੇਰਾ ਸਟਾਈਲ ਆ ਇਹ, ਠੀਕ ਆ। ਹੁਣ ਉਹ ਸਟਾਈਲ, ਇਹ ਆਪਣਾ ਪਰਿਵਾਰ ਆ, ਠੀਕ ਆ ਵੀ।
ਮਦਦ ਵੀ ਉਸੇ ਸਟਾਈਲ।
ਹਾਂ, ਇਹ ਸਟਾਈਲ ਆਪਾਂ ਬੰਦਾ ਉਹ ਕਲਾਕਾਰ ਕਾਹਦਾ ਜਿਹੜਾ ਮੁੱਖ ਤੇ ਉਹ ਕਹਿੰਦਾ ਨਾ ਸਮਾਈਲ ਛੱਡ ਦੇ, ਬੰਦਾ ਕਾਹਦਾ ਜਿਹੜਾ ਸਟਾਈਲ ਛੱਡ ਦੇ। ਸੋ ਇਹ ਆਪਣਾ ਪਰਿਵਾਰ ਆ, ਆਪਣਾ ਸਾਰਾ ਸਿਸਟਮ ਆ। ਮੈਂ ਤੁਹਾਨੂੰ ਇੱਕੋ ਹੀ ਚੀਜ਼ ਕਹਿੰਦਾ, ਬੜੀ ਮਿਹਨਤ ਦੀ ਕਮਾਈ ਆ। ਆਪਾਂ ਰਾਈਟ ਵਿਕਰਮ ਘਰ ਲੱਭੋ ਜਿੱਥੇ ਵਾਕਈ ਲੋੜ ਆ। ਹਾਂ, ਉੱਥੇ ਕੋਈ ਲੱਖ, 2 ਲੱਖ, 5 ਲੱਖ, 10 ਲੱਖ, ਠੀਕ ਆ, 5-5 ਲੱਖ ਤੱਕ ਤੇ ਵੀ ਪਿੱਛੇ ਆਪਾਂ ਕੀਤੇ ਤਾਂ ਆਪਾਂ ਨੂੰ ਕੋਈ ਪਰਵਾਹ ਨਹੀਂ, ਕਿਉਂਕਿ ਆਪਾਂ ਰਲ ਮਿਲ ਕੇ ਹੀ, ਠੀਕ ਆ, ਆਪਾਂ ਨਿਭਾਈਏ ਸੇਵਾ, ਠੀਕ ਆ ਮਾਤਾ।
ਪੁੱਤ, ਤੇਰੀ ਲੰਮੀ ਉਮਰ ਹੋਵੇ।
ਨਾ ਚੜ੍ਹਦੀ ਕਲਾ, ਤੁਹਾਡੀਆਂ ਲੰਮੀਆਂ ਉਮਰਾਂ ਤੁਹਾਡੀਆਂ।
ਘਰ ਜੇ ਕੋਈ ਤੁਸੀਂ ਦੇਖਿਆ
ਤੇ ਮੇਰੀ ਗੱਲ ਸੁਣੋ, ਹਲੋ।
ਇਸ ਤੋਂ ਪਹਿਲਾਂ ਵੀ ਕੋਈ ਆਇਆ ਤੁਹਾਡੇ ਕੋਲੇ ਕਿ ਨਹੀਂ ਆਇਆ? ਮਦਦ ਲਈ ਆਇਆ?
ਕੋਈ ਆਇਆ ਪਹਿਲਾਂ ਮਦਦ ਲਈ ਤੁਹਾਡੇ ਕੋਲ?
ਹਾਂਜੀ, ਕੋਈ ਆਉਂਦੇ ਆ, ਵੀਡੀਓ ਪਾ ਕੇ ਚਲੇ ਜਾਂਦੇ ਆ।
ਕੋਈ ਪੈਸੇ ਦੀ ਕੋਈ ਮਦਦ ਨਹੀਂ ਕਿਸੇ ਨੇ ਕਰੀ?
ਮਾਲੀ ਕੋਈ ਮਦਦ?
ਮਾਤਾ, ਹੁਣ ਸਾਰੇ ਆਉਣਗੇ, ਮੈਂ ਆ ਗਿਆ, ਪੰਜਾਬ ਤੁਹਾਡੇ ਨਾਲ ਆ ਬਸ।
ਕਿਹੜੇ ਇਲਾਕੇ ਕਿਹੜੇ ਚ ਖੜੇ ਮਾੜਾ ਜਿਹਾ ਵੀ
ਤੁਹਾਡੇ ਕੋਲ ਨੰਬਰ ਨੋਟ ਕਰ ਲੈਣਾ, ਤੁਹਾਡੇ ਕੋਲ ਹੋਰ ਵੀ ਜਿੰਨੇ ਕੁ ਜੋਗੇ ਭੇਜਾਂਗੇ।
ਇੱਕ ਨਾ ਇੱਕ ਨਾ ਮੈਨੂੰ ਪਾਣੀ ਚਾਹੀਦਾ, ਮੈਂ ਪੈਰ ਧੋਣੇ ਬੀਬੀ। ਕੋਈ ਪਾਣੀ ਕਿੱਥੇ ਆ?
ਇਧਰ ਕੋਨੇ ਦੇ ਕੋਨੇ।
ਪਹੁੰਚੀ ਮਦਦ ਹੋ ਰਹੀ ਹੈ ਘਰ ਦੇ ਤੁਸੀਂ ਹਾਲਾਤ ਵੇਖੋ।
ਨਾ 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 ਨਾ, ਮੈਨੂੰ
ਨੁਕਸਾਨ ਬਹੁਤ ਹੈ।
ਹਾਂ, ਨੁਕਸਾਨ ਤਾਂ ਦੇਖੋ, ਜਿਹੜਾ ਨੁਕਸਾਨ ਤਾਂ ਹਜੇ ਥੋੜੇ ਦਿਨਾਂ ਬਾਅਦ ਹੋ ਰਿਹਾ ਰਹੂਗਾ।
ਅਸੈਸਮੈਂਟ ਹੋਣ ਲੱਗੀ।
ਹਾਂ, ਹਜੇ ਤਾਂ ਜਦੋਂ ਥੱਲੇ ਜਾਊ ਪਾਣੀ, ਹਜੇ ਤਾਂ ਚੀਜ਼ਾਂ।
Mankirt ਭਾਈ, ਇੱਕ ਚੀਜ਼ ਆ, ਜਦੋਂ ਪਾਣੀ ਆਇਆ ਉਦੋਂ ਬਹੁਤ ਸਾਰੇ ਲੋਕ ਸੀਗੇ।
ਹਾਂਜੀ।
ਗਰਾਊਂਡ ਤੇ ਅਸਲ ਲੋਕਾਂ ਨੂੰ ਮੈਂ ਕਹਿੰਦਾ ਕਿ ਤੁਹਾਡੇ ਵੱਲੋਂ ਵੀ ਅਪੀਲ ਹੋਣੀ ਚਾਹੀਦੀ ਕਿ ਹੁਣ ਲੋਕਾਂ ਨੂੰ ਆਉਣਾ ਚਾਹੀਦਾ।
ਵਿਕਰਮ ਵੀਰੇ, ਹੁਣ ਆਪਾਂ ਦੇਖ ਲਓ, ਸਵੇਰ ਦੇ ਆਪਾਂ ਨਿਕਲੇ ਆ ਹਨਾ, ਜੋ ਚਾਰ ਨਹੀਂ ਨਹੀਂ, ਸਾਰੇ ਮੈਂ ਤਾਂ ਸਵੇਰੇ ਉੱਠਿਆ 6 ਵਜੇ ਇੱਥੋਂ ਚੱਲ ਪਏ ਆ, ਠੀਕ ਆ।
ਆ ਰਹੇ ਆ ਵੀਰੇ।
ਕੱਲ ਵੀ ਆਪਾਂ ਸਾਰਾ ਦਿਨ ਇੱਥੇ ਆ, ਪਰਸੋਂ ਦਾ ਦਿਨ ਵੀ ਇੱਥੇ ਆ, ਠੀਕ ਆ। Bag ਲੱਦੇ ਹੋਏ ਆ, ਆਪਾਂ ਖਾਲੀ ਕਰ ਕੇ ਜਾਣੇ ਆਂ। ਪੈਸਾ ਉੱਥੇ ਜਾਵੇ ਜਿੱਥੇ ਪ੍ਰੋਪਰ ਨੀਡ ਆ, ਜਿੱਥੇ, ਕਿਉਂਕਿ ਬਹੁਤ ਹੱਕ ਦੀ ਬੜੀ ਮਿਹਨਤ ਦੀ ਕਮਾਈ ਕਮਾਈ ਆ।
ਜਿੰਦਾ ਰਹੋ ਪੁੱਤ, ਤੇਰੀ ਲੰਮੀ ਉਮਰ ਹੋਵੇ।
ਮੈਂ ਨਹੀਂ ਕਹਿੰਦਾ ਵੀ ਕਿਤੇ ਕਿਉਂਕਿ ਆਪਣੇ ਤੋਂ ਕੀ ਸਾਰੇ ਆਪਣੇ ਆਪਣੇ ਤੋਂ ਰਿਹਾ ਨਹੀਂ ਜਾਂਦਾ, ਠੀਕ ਆ।
ਗਰੀਬਾਂ ਦਾ ਸਹਾਰਾ ਪੁੱਤ ਤੂੰ।
ਆਪਾਂ ਇਹ ਵੀ ਮਾਤਾ ਉਵੇਂ ਆ, ਕਿਉਂਕਿ ਆਪਾਂ ਜਿਵੇਂ ਆਪ ਘਰੇ ਨਹੀਂ ਕੋਈ ਚੀਜ਼ ਲੈਣੀ ਹੁੰਦੀ, ਕਦੇ LCD ਲੈਣੀ ਆ ਕੋਈ ਚੀਜ਼, ਆਪਾਂ ਬਿੱਲ ਥੋੜੀ ਵੇਖਦੇ ਆ। ਦੁਕਾਨਦਾਰ ਕਹਿੰਦਾ ਵੀ ਇੰਨੇ ਦੀ ਆ, ਮੈਂ ਤਾਂ ਆਪਾਂ ਤਾਂ ਕਹਿੰਦਾ 10,000 ਤੂੰ ਹੋਰ ਫਾਲਤੂ ਲੈ ਲੈ, ਛੇਤੀ ਪੈਕ ਕਰ, ਅੱਜ ਨਹੀਂ ਮਿਲਣਾ। ਮੈਂ ਕਿਹਾ ਹਫ਼ਤੇ ਤੱਕ ਮਿਲੂਗਾ ਹਨਾ। ਮੈਂ ਕਿਹਾ 30 40 ਹਜ਼ਾਰ ਉੱਤੇ ਫੜ, ਉਹ ਕਹਿੰਦਾ ਲੈ ਜਾਓ। ਮੇਰਾ ਸਟਾਈਲ ਆ ਇਹ, ਠੀਕ ਆ। ਹੁਣ ਉਹ ਸਟਾਈਲ ਇਹ ਆਪਣਾ ਪਰਿਵਾਰ ਆ, ਠੀਕ ਆ ਵੀ।
ਇਹ ਮਦਦ ਵੀ ਉਸੇ ਸਟਾਈਲ 'ਚ ਹੋ ਰਹੀ ਹੈ।
ਹਾਂ, ਇਹ ਸਟਾਈਲ ਆਪਾਂ ਬੰਦਾ ਉਹ ਕਲਾਕਾਰ ਕਾਹਦਾ ਜਿਹੜਾ ਮੁੱਖ ਤੇ ਉਹ ਕਹਿੰਦਾ ਨਾ ਸਮਾਈਲ ਛੱਡ ਦੇ, ਬੰਦਾ ਕਾਹਦਾ ਜਿਹੜਾ ਸਟਾਈਲ ਛੱਡ ਦੇ। ਸੋ ਇਹ ਆਪਣਾ ਪਰਿਵਾਰ ਆ, ਆਪਣਾ ਸਾਰਾ ਸਿਸਟਮ ਆ। ਮੈਂ ਤੁਹਾਨੂੰ ਇੱਕੋ ਹੀ ਚੀਜ਼ ਕਹਿੰਦਾ, ਬੜੀ ਮਿਹਨਤ ਦੀ ਕਮਾਈ ਆ। ਆਪਾਂ ਰਾਈਟ ਵਿਕਰਮ ਘਰ ਲੱਭੋ ਜਿੱਥੇ ਵਾਕਈ ਲੋੜ ਆ। ਹਾਂ, ਉੱਥੇ ਕੋਈ ਲੱਖ, 2 ਲੱਖ, 5 ਲੱਖ, 10 ਲੱਖ, ਠੀਕ ਆ, 5-5 ਲੱਖ ਤੱਕ ਤੇ ਵੀ ਪਿੱਛੇ ਆਪਾਂ ਕੀਤੇ ਤਾਂ ਆਪਾਂ ਨੂੰ ਕੋਈ ਪਰਵਾਹ ਨਹੀਂ, ਕਿਉਂਕਿ ਆਪਾਂ ਰਲ ਮਿਲ ਕੇ ਹੀ, ਠੀਕ ਆ, ਆਪਾਂ ਨਿਭਾਈਏ ਸੇਵਾ, ਠੀਕ ਆ।
ਦੇ ਕੇ ਆਇਓ।
ਵਾਲਾ
ਜਿੰਦਾ ਰਹੋ ਪੁੱਤ, ਤੇਰੀ ਲੰਮੀ ਉਮਰ ਹੋਵੇ।
ਨਾ ਚੜ੍ਹਦੀ ਕਲਾ,
ਪਾਣੀਆਂ।
ਕੋਈ ਸ਼ਾਰਟ ਲਿਸਟ ਕਰੋ ਘਰ, ਜੇ ਕੋਈ ਤੁਸੀਂ ਦੇਖਿਆ ਹੋਇਆ
ਤੁਹਾਡੀਆਂ ਲੰਮੀਆਂ ਉਮਰਾਂ ਤੁਹਾਡੀਆਂ। ਤੇ ਮੇਰੀ ਗੱਲ ਸੁਣੋ, ਹਲੋ ਆ।
ਮਾਤਾ, ਇਸ ਤੋਂ ਪਹਿਲਾਂ ਇਸ ਤੋਂ ਪਹਿਲਾਂ ਵੀ ਕੋਈ ਆਇਆ ਤੁਹਾਡੇ ਕੋਲੇ ਕਿ ਨਹੀਂ ਆਇਆ?
ਤੁਹਾਨੂੰ ਸੁਜੈਸਟ ਕਰਾਂਗੇ ਕਿ ਬਿਲਕੁਲ।
ਮਦਦ ਲਈ ਆਇਆ ਕੋਈ ਇਸ ਪਹਿਲਾਂ ਕਿ ਨਹੀਂ?
ਕੋਈ ਆਇਆ ਪਹਿਲਾਂ ਮਦਦ ਲਈ ਤੁਹਾਡੇ ਕੋਲ?
ਹਾਂਜੀ, ਕੋਈ ਆਉਂਦੇ ਆ, ਵੀਡੀਓ ਪਾ ਕੇ ਚਲੇ ਜਾਂਦੇ ਆ।
ਬਸ ਵੀਡੀਓ, ਪੈਸੇ ਕੋਈ ਮਦਦ ਨਹੀਂ
ਕੋਈ ਪੈਸੇ ਦੀ ਕੋਈ ਮਦਦ ਨਹੀਂ ਕਿਸੇ ਨੇ ਕਰੀ ਤਾਂ?
ਪੈਸੇ ਦੀ ਮਦਦ ਨਹੀਂ।
ਹੋਈ, ਮਾਲੀ ਕੋਈ ਮਦਦ ਨਹੀਂ ਹੋਈ।
ਮਾਤਾ, ਹੁਣ ਸਾਰੇ ਆਉਣਗੇ, ਮੈਂ ਆ ਗਿਆ, ਪੰਜਾਬ ਤੁਹਾਡੇ ਨਾਲ ਆ ਬਸ।
ਸਾਰੇ ਆਉਂਗੇ। ਭੈਣੇ ਆਪਣਾ ਬੀਬੀ, ਤੁਹਾਡੇ ਕੋਲ ਨੰਬਰ ਨੋਟ ਕਰ ਲੈਣਾ, ਤੁਹਾਡੇ ਕੋਲ ਹੋਰ ਵੀ ਜਿੰਨੇ ਕੁ ਜੋਗੇ ਆ
ਇਹ ਕਿਹੜੇ ਇਲਾਕੇ ਕਿਹੜੇ ਚ ਖੜੇ, ਮਾੜਾ ਜਿਹਾ ਵੀ ਦੱਸ ਦਿਓ।
ਇੱਕ ਨਾ ਮੈਨੂੰ ਪਾਣੀ ਚਾਹੀਦਾ, ਮੈਂ ਪੈਰ ਧੋਣੇ ਬੀਬੀ।
ਹੋਰ ਭੇਜਾਂਗੇ।
ਕੋਈ ਪਾਣੀ ਕਿੱਥੇ ਆ?
ਇਹਦੇ ਕੋਨੇ ਦੇ ਕੋਨੇ।
ਇਹ ਮੰਜਾ ਨਹੀਂ ਹੈਗਾ।
ਪਹੁੰਚੀ ਮਦਦ ਹੋ ਰਹੀ ਹੈ। ਘਰ ਦੇ ਤੁਸੀਂ ਹਾਲਾਤ ਵੇਖੋ।
ਨਹੀਂ, ਸਾਬਣ ਦੀ ਨਾ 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 ਨਾ, ਮੈਨੂੰ ਦੇ।